ਥਾਰ ਵਾਲੇ ਨੂੰ overtaking ਕਰਨਾ ਪਿਆ ਮ/ਹਿੰਗਾ। ਸਾਹਮਣੇ ਤੋਂ ਆ ਰਹੀ ਬਲੈਰੋ ਜਦੋਂ ਥਾਰ ਦੇ ਵਿੱਚ ਵੱਜਦੀ ਹੈ ਤਾਂ ਥਾਰ ਦਾ ਜੋ ਟਾਇਰ ਹੈ ਉਹ ਨਿਕਲ ਕੇ ਬਾਹਰ ਹੋ ਜਾਂਦਾ ਹੈ ਤੇ ਜਿਹੜੀ ਥਾਰ ਹੈ ਉਹ ਸਾਹਮਣੇ ਵਾਲੇ ਘਰ ਦੇ ਵਿੱਚ ਟਕਰਾ ਜਾਂਦੀ ਹੈ। ਤਸਵੀਰਾਂ ਕਾਫੀ ਭਿਆਨਕ ਹਨ। ਸਾਡਾ ਇਹਨਾਂ ਤਸਵੀਰਾਂ ਨੂੰ ਲ- ਦਿਖਾਉਣਾ ਲਾਜ਼ਮੀ ਇਸ ਕਰਕੇ ਹੋ ਜਾਂਦਾ ਹੈ ਕਿਉਂਕਿ ਤੁਸੀਂ ਤਾਂ ਕਿ ਇਸ ਵੀਡੀਓ ਨੂੰ ਦੇਖ ਕੇ ਕੋਈ ਸੇਧ ਲੈ ਸਕੋ। ਜੇਕਰ ਇਹ ਜੇਕਰ ਇਹ ਤਸਵੀਰਾਂ ਸਾਹਮਣੇ ਗੱਡੀ 'ਚ ਲੱਗੇ dashcam ਦੇ ਵਿੱਚ ਕੈਦ ਨਾ ਹੁੰਦੀਆਂ ਤਾਂ ਸ਼ਾਇਦ ਕਿਸੇ ਨੇ ਇਹ ਯਕੀਨ ਨਹੀਂ ਸੀ ਕਰਨਾ ਕਿ ਕਿੱਦਾਂ ਇਹ ਜਿਹੜਾ ਐਕਸੀਡੈਂਟ ਹੈ, ਕਿੰਨਾ ਭਿਆਨਕ ਐਕਸੀਡੈਂਟ ਹੋਇਆ ਹੈ। ਸੋ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿੱਦਾਂ ਜਿਹੜਾ ਥਾਰ ਵਾਲਾ ਹੈ ਉਹ ਬਾਹਰ ਨਿਕਲ ਕੇ ਆ ਜਾਂਦਾ ਹੈ। ਤੋ ਇਹਦੇ ਵਿੱਚ ਜਿਹੜੀ ਗਲਤੀ ਹੈ ਉਹ ਕਿਸ ਦੀ ਹੈ, ਥਾਰ ਵਾਲੇ ਦੀ ਜਾਂ ਬਲੈਰੋ ਦੀ? ਆਪਣੀ ਜਿਹੜੀ ਰਾਏ ਹੈ ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰੋ। ਤੇ ਦੇਖ ਕੇ ਹਰ ਪਰਸਨ ਨੂੰ ਸੇਧ ਲੈਣੀ ਚਾਹੀਦੀ ਹੈ ਤੇ ਹਰ ਤੇ ਗੱਡੀ ਨੂੰ ਸਿੰਗਲ ਰੋਡ ਤੇ ਖਾਸ ਕਰਕੇ ਓਵਰਟੇਕ ਕਰਨ ਦੇ ਵਿੱਚ ਕੁਤਾਹੀ ਵਰਤਣੀ ਚਾਹੀਦੀ ਹੈ। ਇਸੇ ਤਰ੍ਹਾਂ ਦੀ ਨਵੀਂ ਅਪਡੇਟ ਦੇ ਲਈ ਜੁੜੇ ਰਹੋ Toofani Live Punjab ਚੈਨਲ ਦੇ ਨਾਲ।